A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨਾਂ ਤੇ ਮਹਾਰਾਸ਼ਟਰ ਵਿੱਚ ਵਿਸ਼ੇਸ਼ ਸਿਖਲਾਈ ਲਈ ਸਰਹੰਦ ਰੇਲਵੇ ਸਟੇਸ਼ਨ ਤੋਂ ਇੱਕ ਰੇਲ ਗੱਡੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਦੇ ਸਰਪੰਚਾਂ ਨੂੰ ਪਿੰਡ ਦੇ ਵਿਕਾਸ ਦੇ ਕਾਰਜਾਂ ਦੀ ਸਿਖਲਾਈ ਲਈ ਮਹਾਰਾਸ਼ਟਰ ਭੇਜਿਆ ਗਿਆ ਸੀ। ਸਮਾਰੋਹ ਤੋਂ ਬਾਅਦ ਉਹਨਾਂ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਕਰਵਾਏ ਜਾਣਗੇ ਅਤੇ ਮਹਾਰਾਸ਼ਟਰ ਦੇ ਪਿੰਡਾਂ ਦਾ ਦੌਰਾ ਵੀ ਕਰਵਾਇਆ ਜਾਵੇਗਾ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਇਤਿਹਾਸਕ ਰੇਲਵੇ ਸਟੇਸ਼ਨ ਅ, ਸਰਹੰਦ ਤੇ ਅ, ਅੱਜ ਇੱਥੇ ਇਤਿਹਾਸਕ ਅ, ਦਿਨ ਹੈ ਕਿ ਜਿੰਨੇ ਵੀ ਪੰਚ ਸਨ, ਪੰਚ ਲੇਡੀਜ਼ ਖਾਸ ਤੌਰ ਤੇ ਚੁਣੀਆਂ ਗਈਆਂ ਨੇ, ਉਹਨਾਂ ਦੀ ਟ੍ਰੇਨਿੰਗ ਮਹਾਰਾਸ਼ਟਰ ਦੇ ਵਿੱਚ ਹੋਣੀ ਹੈ, ਪਰ ਅਸੀਂ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਜੂਰ ਸਾਹਿਬ, ਨਾਂਦੇੜ ਸਾਹਿਬ ਦਰਸ਼ਨ ਕਰਨਗੇ ਗੁਰੂ ਸਾਹਿਬ ਦੇ, ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ। ਸੋ ਤਿੰਨ ਗੱਡੀਆਂ ਇਸ ਤਰ੍ਹਾਂ ਦੀਆਂ ਅਸੀਂ ਸਪੈਸ਼ਲ ਜਿਹੜੀਆਂ ਭੇਜਾਂਗੇ, ਜਿਹਦੇ ਵਿੱਚ ਚੁਣੇ ਹੋਏ ਪੰਚ ਸਰਪੰਚ, ਜਿਨ੍ਹਾਂ ਦੀ ਟ੍ਰੇਨਿੰਗ ਜਿਉਂ-ਜਿਉਂ ਸਾਨੂੰ ਬੈਚ ਦਾ ਸਾਡਾ ਆਈ ਜਾਊਗਾ, ਅਸੀਂ ਉਸ ਹਿਸਾਬ ਨਾਲ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਅ, ਨਾਲੇ ਤਾਂ ਦਰਸ਼ਨ ਕਰਾਵਾਂਗੇ ਅ, ਨਾਂਦੇੜ ਸਾਹਿਬ, ਹਜੂਰ ਸਾਹਿਬ ਦੇ, ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਅ, ਕੰਮ ਕਰਨ ਦੀ, ਕਿਵੇਂ ਪੰਚਾਇਤ ਦੀਆਂ ਜ਼ਿੰਮੇਵਾਰੀਆਂ ਜਾਂ ਪੰਚਾਇਤ ਦੇ ਹੱਕ ਕੀ ਨੇ, ਇਸ ਤਰ੍ਹਾਂ ਦਾ ਸਾਰਾ ਉਹਨਾਂ ਦਾ ਜਿਹੜਾ ਟ੍ਰੇਨਿੰਗ ਚੱਲੂਗਾ।